ਹਾਂਜੀ, ਕੌਣ ਮਾਰ ਸਕੇ ਦਾਤਾ ਤੂੰ ਜਿਹਦੀ ਢਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਇਹ ਗੱਲ ਕਹਿ ਦਿੰਦੇ ਆ ਕਿ ਕੋਈ ਵੀ ਰੱਖਿਆ ਕਵਚ ਨਹੀਂ ਹੁੰਦਾ, ਸਾਡੇ ਸਰੀਰ ਦੇ ਆਲੇ ਦੁਆਲੇ ਕੋਈ ਕਵਚ ਕਦੇ ਨਹੀਂ ਬਣਦਾ। ਕਈ ਪੜ੍ਹੇ ਲਿਖੇ ਵੀਰ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਜਾਂਦੇ ਨੇ, ਪਰ ਆਪਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ ਤਾਂ ਸਾਡੇ ਆਲੇ ਦੁਆਲੇ ਵੀ ਇੱਕ ਰੱਖਿਆ ਕਵਚ ਬਣਦਾ। ਜੇ ਨਹੀਂ ਯਕੀਨ ਤਾਂ ਇਹ ਸਾਇੰਸ ਵੀ ਮੰਨਦੀ ਆ ਕਿ ਧਰਤੀ ਦੇ ਆਲੇ ਦੁਆਲੇ ਇੱਕ ਰੱਖਿਆ ਕਵਚ ਆ, ਜਿਹੜਾ ਸਾਨੂੰ ਐਸਟਰੋਇਡ, ਮੀਟਰਾਇਡ, ਜਿਹਨੂੰ ਆਪਾਂ ਉਲਕਾ ਪਿੰਡ ਕਹਿ ਦਿੰਦੇ ਆ, ਬਹੁਤ ਸਾਰੇ ਐਸੇ ਪੀਸ, ਛੋਟੇ ਛੋਟੇ ਟੁਕੜੇ ਜਿਹੜੇ ਖਲਾ ਦੇ ਵਿੱਚ ਤੁਰੇ ਫਿਰਦੇ ਨੇ, ਉਹਨਾਂ ਤੋਂ ਬਚਾਉਂਦਾ। ਜਿਹੜੇ ਸੂਰਜ ਦੇ ਉੱਤੇ ਤੂਫਾਨ ਆਉਂਦੇ ਆ, ਜੇ ਉਹ ਕਿਤੇ ਸਿੱਧਾ ਧਰਤੀ ਦੇ ਉੱਤੇ ਐਂਟਰ ਕਰ ਜਾਣ, ਅਸੀਂ ਉਹਦਾ ਸੇਕ ਝੱਲ ਵੀ ਨਹੀਂ ਸਕਦੇ। ਪਰ ਇੱਕ ਐਸਾ ਰੱਖਿਆ ਕਵਚ ਪਰਮਾਤਮਾ ਨੇ ਧਰਤੀ ਦੇ ਆਲੇ ਦੁਆਲੇ ਬਣਾਇਆ ਹੋਇਆ, ਜਿਹੜਾ ਸਾਨੂੰ ਹਮੇਸ਼ਾ ਬਚਾਉਂਦਾ ਰਹਿੰਦਾ। ਸੋ ਜੇ ਪਰਮਾਤਮਾ ਉਸ ਧਰਤੀ ਦੇ ਉੱਤੇ ਰੱਖਿਆ ਕਵਚ ਦੇ ਸਕਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਤਾਂ ਇਨਸਾਨ ਦੇ ਲਈ ਪਰਮਾਤਮਾ ਨੇ ਕਿੰਨੇ ਕੁ ਬੰਦੋਬਸਤ ਕੀਤੇ ਹੋਣੇ ਆ, ਕਿੰਨੇ ਕੁ ਪ੍ਰਬੰਧ ਕੀਤੇ ਹੋਣੇ ਆ। ਸੋ ਇੱਕ ਐਸੀ ਖੇਡ ਆ ਜਿਹੜੀ ਆਮ ਇਨਸਾਨ ਨੂੰ ਸ਼ਾਇਦ ਨਹੀਂ ਸਮਝ ਆਉਂਦੀ, ਜਾਂ ਅਸੀਂ ਜਦੋਂ ਤਰਕ ਦੇ ਵਿੱਚ ਪੈ ਜਾਂਦੇ ਹਾਂ, ਉਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਜਾਂਦੇ ਹਾਂ। ਪਰ ਜੇ ਤੁਸੀਂ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਦੇ ਹੋ, ਜੇ ਤੁਸੀਂ ਪਰਮਾਤਮਾ ਤੋਂ ਰੱਖਿਆ ਦੀ ਸਹਾਇਤਾ ਮੰਗਦੇ ਹੋ, ਜੇ ਤੁਸੀਂ ਰੱਖਿਆ ਮੰਗਦੇ ਹੋ, ਰੱਖਿਆ ਦੀ ਅਰਦਾਸ ਕਰਦੇ ਹੋ, ਤਾਂ ਤੁਹਾਡੇ ਆਲੇ ਦੁਆਲੇ ਰੱਖਿਆ ਕਵਚ ਬਣਦਾ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਡੇ ਉੱਤੇ ਕਈ ਪ੍ਰਕਾਰ ਦੇ ਵਾਰ ਕਰਦੇ ਆ ਤੇ ਤੁਹਾਨੂੰ ਉਹ ਰੱਖਿਆ ਕਵਚ ਉਸ ਵਾਰ ਤੋਂ ਬਚਾਉਂਦਾ। ਇਸ ਕਰਕੇ ਤੁਹਾਨੂੰ ਕਹੀਦਾ ਕਿ ਹਰ ਸ਼ੈ ਦਾ ਯਕੀਨ ਦਿਵਾਉਣ ਵਾਸਤੇ ਕੋਈ ਨਾ ਕੋਈ ਸਬੂਤ ਹੁੰਦਾ ਹੀ ਆ। ਇਸ ਧਰਤੀ ਦੇ ਉੱਤੇ ਵੀ ਪਰਮਾਤਮਾ ਨੇ ਇੱਕ ਰੱਖਿਆ ਕਵਚ ਚਾੜ੍ਹਿਆ ਹੋਇਆ। ਸੋ ਹਰ ਚੀਜ਼ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨਾ, ਹਰ ਚੀਜ਼ ਦੇ ਉੱਤੇ ਸ਼ੱਕ ਨਹੀਂ ਕਰਨੀ। ਅਸੀਂ ਕੁਝ ਕਰਨ ਜੋਗੇ ਹੈ ਨਹੀਂ, ਅਸੀਂ ਕਰ ਸਕਦੇ ਹਾਂ ਤਾਂ ਪਰਮਾਤਮਾ ਦੇ ਅੱਗੇ ਅਰਦਾਸ, ਅਕਾਲ ਪੁਰਖ ਤੇ ਭਰੋਸਾ ਤੇ ਫਿਰ ਉਹਦਾ ਸਿਮਰਨ, ਤੇ ਬਾਕੀ ਖੇਡ ਆ ਉਹ ਪਰਮਾਤਮਾ ਦੀ ਆ। ਸੋ ਆਪਣੇ ਆਪ ਨੂੰ ਉਹਦੇ ਅੱਗੇ ਸਮਰਪਿਤ ਕਰੋ। ਅੱਜ ਹੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।